ਸਥਾਨ ਤੇ ਆ ਜਾਣਾ ਤੇ ਪਾਠ ਸੁਣਨਾ। ਮੈਂ ਭਾਗਾਂ ਵਾਲਾ ਹਾਂ ਔਰ ਭਾਗਾਂ ਵਾਲਾ ਮੈਂ ਇਸ ਕਰਕੇ ਵੀ ਹਾਂ, ਮੈਨੂੰ ਆਪਣੇ ਮਾਤਾ ਪਿਤਾ ਦੇ ਕਾਰਨ ਗਿਆਨੀ ਸੰਤ ਸਿੰਘ ਜੀ ਦੀ ਮਸਕੀਨ, ਗਿਆਨੀ ਸੰਤ ਸਿੰਘ ਮਸਕੀਨ ਸਾਹਿਬ ਜੀ ਦੀ ਜੋ ਹੈ ਸੰਗਤ ਪ੍ਰਾਪਤ ਹੋਈ, ਸੰਗਤ ਪ੍ਰਾਪਤ ਹੋਈ। ਉਹਨਾਂ ਦੇ ਨਾਲ ਬਹੁਤ ਵੱਡਾ ਅਰਸਾ ਮੈਂ ਬਤੀਤ ਕੀਤਾ ਆਪਣੇ ਜੀਵਨ ਦਾ, ਔਰ ਬਹੁਤ ਕੁਝ ਉਹਨਾਂ ਨੇ ਮੈਨੂੰ ਇਕੱਲੇ ਸ਼ੀਸ਼ਗੰਜ ਸਾਹਿਬ ਜੀ ਦੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਜੀ ਦੇ ਕਮਰੇ ਦੇ ਵਿੱਚ ਜਦੋਂ ਜੋ ਜੋ ਉਹਨਾਂ ਦਾ ਸਥਾਨ ਸੀਗਾ, ਕਮਰਾ ਸੀਗਾ, ਉੱਥੇ ਬਹਿ ਕੇ ਮੈਨੂੰ ਇਕੱਲੇ ਬਹਿ ਕੇ ਉਹਨਾਂ ਨੇ ਮੈਨੂੰ ਕਈ ਮੰਤਰ ਦਿੱਤੇ, ਸਟੇਜ ਤੇ ਕਿਵੇਂ ਬਹਿਣਾ ਹੈ, ਸਟੇਜ ਤੇ ਕਿਵੇਂ ਬੋਲਣਾ ਹੈ, ਕਦੇ ਕੁਝ ਭੁੱਲ ਜਾਏ ਤੇ ਐਕਸਪ੍ਰੈਸ਼ਨ ਕੈਸਾ ਬਣਾਉਣਾ ਹੈ ਚਿਹਰੇ ਦਾ, ਬਹੁਤ ਕੁਝ ਉਹਨਾਂ ਨੇ ਮੈਨੂੰ ਸਿਖਾਇਆ, ਬਹੁਤ ਕੁਝ ਸਿਖਾਇਆ, ਬਹੁਤ ਕੁਝ। ਅਠਾਰਾਂ ਫਰਵਰੀ ਨੂੰ ਉਹਨਾਂ ਦੀ ਪੁੰਨਿਆ ਤਿਥੀ ਵੀ ਆ ਰਹੀ ਹੈ। ਇੱਕ ਦ੍ਰਿਸ਼ਟਾਂਤ ਤੁਹਾਨੂੰ ਮੈਂ ਕਹਿ ਕੇ ਸਮਾਪਤੀ ਕਰਾਂਗਾ। ਬਹੁਤ ਪੁਰਾਣੀ ਗੱਲ, ਅੱਜ ਵੀ ਬਾਬਾ ਅਤਰ ਸਿੰਘ ਜੀ ਦੀ ਬਰਸੀ ਚੱਲ ਰਹੀ ਹੈ ਰਕਾਬਗੰਜ ਸਾਹਿਬ ਦੇ ਵਿੱਚ, ਅੱਜ ਔਰ ਕੱਲ ਚੱਲਣੀ ਹੈ, ਸਮਾਗਮ ਉੱਥੇ ਚੱਲ ਰਹੇ ਹਨ। ਉਸ ਸਮਾਗਮ ਦੇ ਵਿੱਚ ਮਸਕੀਨ ਸਾਹਿਬ ਜੀ ਦੀ ਕਥਾ ਸੀ ਤੇ ਕਥਾ ਤੋਂ ਪਹਿਲੇ ਬਹੁਤ ਉੱਚ ਕੋਟੀ ਦੇ ਰਾਗੀ ਕੀਰਤਨ ਕਰ ਰਹੇ ਸਨ। ਉਹਨਾਂ ਨੇ ਕੀਰਤਨ ਕੀਤਾ, ਉਸ ਤੋਂ ਬਾਅਦ ਕਥਾ ਮਸਕੀਨ ਸਾਹਿਬ ਨੇ ਕੀਤੀ। ਮੈਂ ਗੱਡੀ ਦੇ ਵਿੱਚ ਉਹਨਾਂ ਨੂੰ ਵਾਪਸੀ ਸ਼ੀਸ਼ਗੰਜ ਸਾਹਿਬ ਲੈ ਕੇ ਜਾ ਰਿਹਾ ਸੀ ਤੇ ਮੈਂ ਸਹਿਜ ਸੁਭਾਏ ਮੈਂ ਡਰਾਈਵ ਕਰ ਰਿਹਾ ਸੀ ਗੱਡੀ, ਮਸਕੀਨ ਸਾਹਿਬ ਮੇਰੇ ਸਾਈਡ ਤੇ ਬੈਠੇ ਸਨ, ਡਰਾਈਵਰ ਦੀ ਸਾਈਡ ਵਾਲੀ ਸੀਟ ਤੇ। ਮੈਂ ਸਹਿਜ ਸੁਭਾਏ ਕਹਿ ਦਿੱਤਾ, ਮਹਾਰਾਜ ਜੀ ਅੱਜ ਮੈਂ ਰਾਗੀ ਦਾ ਨਾਂ ਲੈ ਕੇ ਜਿਹੜੇ ਕੀਰਤਨੀਏ ਕੀਰਤਨ ਕਰ ਰਹੇ ਸਨ, ਅੱਜ ਉਹਨਾਂ ਦੇ ਕੀਰਤਨ ਵਿੱਚ ਆਨੰਦ ਨਹੀਂ ਆਇਆ, ਰੰਗ ਨਹੀਂ ਬਣਿਆ। ਤੇ ਕਹਿੰਦੇ ਨੇ ਹਰਪਾਲ ਮਹਾਂਪੁਰਖਾ, ਮਹਾਂਪੁਰਖ ਉਹ ਸਾਰਿਆਂ ਨੂੰ ਕਹਿ ਦਿੰਦੇ ਸਨ, ਮਹਾਂਪੁਰਖਾ ਰੰਗ ਬਣਾਉਣ ਵਾਲਾ ਉਹ ਕੌਣ ਹੁੰਦਾ ਹੈ, ਰੰਗ ਬਣਵਾਉਣਾ ਬਣਾਉਣ ਵਾਲਾ ਮਸਕੀਨ ਕੌਣ ਹੁੰਦਾ ਹੈ? ਜਦੋਂ ਉਹਨੇ ਰੰਗ ਬਣਾਉਣਾ ਉਹ ਰੰਗ ਬਣਾਏਗਾ, ਜਦੋਂ ਨਹੀਂ ਬਣਾਉਣਾ ਨਹੀਂ ਬਣਾਏਗਾ, ਸਭ ਉਹਦੇ ਹੱਥ, ਸਭ ਉਹਦੇ। ਬਸ ਜਿਹੜੇ ਵੀ ਕੀਰਤਨੀ ਆ, ਜਿਹੜੇ ਵੀ ਅਸੀਂ ਕਥਾਵਾਚਕ ਆ, ਜਦੋਂ ਵੀ ਅਸੀਂ ਸਟੇਜ ਤੇ ਬੈਠੀਏ, ਨਤਮਸਤਕ ਹੋ ਕੇ ਬੈਠੀਏ, ਅਰਦਾਸ ਕਰਕੇ ਬੈਠੀਏ, ਪਾਤਸ਼ਾਹ ਮੇਰੇ ਪੱਲੇ ਕੱਖ ਨਹੀਂ, ਮੇਰੇ ਪੱਲੇ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ, ਤੂੰ ਮੇਰੇ ਪਰਦੇ ਢੱਕ ਲਈ, ਤੂੰ ਮੇਰੇ ਪਰਦੇ ਢੱਕ ਲਈ। ਉਹ ਗੱਲ ਸਾਧ ਸੰਗਤ ਮੈਨੂੰ ਅੱਜ ਵੀ ਉਹਨਾਂ ਦੀ ਯਾਦ ਹੈ। ਔਰ ਅੱਜ ਮੈਂ ਜਦੋਂ ਵੀ ਸਟੇਜ ਤੇ ਬਹਿਣਾ, ਨਤਮਸਤਕ ਹੋ ਕੇ ਬਹਿਣਾ, ਪ੍ਰਭੂ ਆਪੇ ਹੀ ਰੰਗ ਬਣਾ ਦਿੰਦਾ ਹੈ। ਸਾਧ ਸੰਗਤ ਸੱਚ ਜਾਣਿਓ ਮੈਨੂੰ ਕੱਖ ਨਹੀਂ ਆਉਂਦਾ, ਕੱਖ ਨਹੀਂ ਆਉਂਦਾ। ਬਸ ਅਰਦਾਸ ਕਰਕੇ ਮਸਕੀਨ ਸਾਹਿਬ ਦੀ ਉਸ ਗੱਲ ਦੀ ਅੱਜ ਤੱਕ ਮੈਂ ਪਾਲਣਾ ਕਰਨਾ, ਅਰਦਾਸ ਕਰਕੇ ਮੈਂ ਸਟੇਜ ਤੇ ਬਹਿਣਾ, ਪ੍ਰਭੂ ਆਪੇ ਹੀ ਰੰਗ ਬਣਾ ਦਿੰਦਾ ਹੈ, ਆਪੇ ਹੀ ਤੁਹਾਨੂੰ ਜਪਵਾ ਦਿੰਦਾ ਹੈ, ਵਰਨਾ ਮੇਰੇ ਬਸ ਦੀ ਕੋਈ ਖੇਡ ਨਹੀਂ। ਨਤਮਸਤਕ ਹੋਣੇ ਆ ਉਸ ਸ਼ਖਸੀਅਤ ਨੂੰ। ਔਰ ਸੱਚਮੁੱਚ ਸਾਧ ਸੰਗਤ ਇਸ ਘਰ ਦੇ ਵਿੱਚ ਮੇਰਾ ਜਨਮ ਹੋਇਆ ਤੇ ਮੇਰਾ ਉਹਨਾਂ ਦੇ ਨਾਲ ਮੇਲ ਹੋਇਆ, ਵਰਨਾ ਪਤਾ ਨਹੀਂ ਸਾਧ ਸੰਗਤ ਅੱਜ ਵੀ ਕੁਝ ਐਸੇ ਨੇ ਮੈਨੂੰ ਮਿਲਦੇ ਨੇ ਕਿ ਤੁਸੀਂ ਮਸਕੀਨ ਸਾਹਿਬ ਦੇ ਦਰਸ਼ਨ ਕੀਤੇ ਨੇ, ਤੁਹਾਡੇ ਮੈਂ ਮੱਥੇ ਟੇਕਣਾ, ਅਸੀਂ ਮਸਕੀਨ ਸਾਹਿਬ ਦੇ ਦਰਸ਼ਨ ਨਹੀਂ ਕੀਤੇ।
ਤੇ ਉਸ ਉਸ ਵਕਤ ਮੈਂ ਮਾਣ ਹੀ ਜਾਣਾ ਕਿ ਸੱਚ ਸੱਚ ਸੱਚਮੁੱਚ ਕਿਤੇ ਨਾ ਕਿਤੇ ਮੇਰੇ ਪੁਨੀਤ ਕਰਮ ਹੋਣਗੇ ਕਿ ਮੈਂ ਇੱਥੇ ਜਨਮ ਲਿਆ ਔਰ ਮੈਂ ਮਸਕੀਨ ਸਾਹਿਬ ਦੇ ਵੀ ਦਰਸ਼ਨ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।